ਬਹੁਤ ਹੀ ਜੋਸ਼ ਨਾਲ, ਵਿਦਿਆਰਥੀ ਵੀ ਬੜੇ ਜੋਸ਼ 'ਚ ਹੈਗੇ, ਬੜੇ ਖੁਸ਼ੀ ਮਹਿਸੂਸ ਕਰ ਰਹੇ ਹੈਗੇ। ਬੱਚਿਆਂ ਨੇ ਬਹੁਤ ਵਧੀਆ ਡਿਫਰੈਂਟ ਡਿਫਰੈਂਟ ਆਈਟਮਸ ਤਿਆਰ ਕਰੀਆਂ ਗਈਆਂ। ਸਟਾਫ ਨੇ ਉਹਨਾਂ ਬੱਚਿਆਂ ਨੂੰ ਕਾਫੀ ਸਹਿਯੋਗ ਦਿੱਤਾ ਹੈਗਾ ਹੈ।
ਇਹ ਸਾਨੂੰ ਸਾਲ ਭਰ ਉਡੀਕ ਰਹਿੰਦੀ ਹੈ ਇਹਦੀ। ਸਾਲ ਭਰ ਦੀਆਂ ਗਤੀਵਿਧੀਆਂ ਦਾ ਲੇਖਾ ਜੋਖਾ ਵੀ ਕੀਤਾ ਜਾਂਦਾ। ਉੱਥੇ ਸਾਰੇ ਬੱਚਿਆਂ 'ਚ, ਸਟਾਫ 'ਚ ਬਹੁਤ ਜੋਸ਼ੋ ਖਰੋਸ਼, ਖੁਸ਼ੀਆਂ ਹੁੰਦੀਆਂ ਨੇ। ਫੈਸ਼ਨ ਸ਼ੋਅ ਵੀ ਚੱਲ ਰਿਹਾ, ਅ, ਗਿੱਧਾ, ਭੰਗੜਾ, ਜੋ ਵੀ ਬੱਚਿਆਂ ਨੇ ਤਿਆਰ ਕੀਤੇ ਨੇ ਐਕਟੀਵਿਟੀ, ਕਿਉਂਕਿ ਜ਼ਿਆਦਾਤਰ ਬੱਚਿਆਂ ਦੀਆਂ ਐਕਟੀਵਿਟੀਜ਼ ਹੁੰਦੀਆਂ ਨੇ, ਇਸ ਕਰਕੇ ਬੱਚਿਆਂ ਨੂੰ ਸਮਰਪਿਤ ਹੁੰਦਾ।
ਇੱਕ ਤਾਂ ਇਹਦੇ ਨਾਲ ਬੱਚਿਆਂ ਨੂੰ ਕਾਫੀ ਉਤਸ਼ਾਹ ਮਿਲਦਾ ਹੈ। ਜੋ ਜੋ ਉਹਨਾਂ ਦੀਆਂ ਅਚੀਵਮੈਂਟਸ ਨੇ, ਉਹਨਾਂ ਦੇ ਜਦੋਂ ਅਸੀਂ ਉਹਨਾਂ ਨੂੰ ਅਵਾਰਡ ਦਿੰਦੇ ਹਾਂ ਕੋਈ ਨਾ ਕੋਈ, ਤਾਂ ਉਹ ਬੱਚਿਆਂ ਨੂੰ, ਬਾਕੀਆਂ ਨੂੰ ਵੀ ਅਗਲੇ ਸਾਲ ਹੋਰ ਚੰਗਾ ਕਰਨ ਦੀ ਮੋਟੀਵੇਸ਼ਨ ਮਿਲਦੀ ਹੈ।
ਸ਼ਬਦ ਗਾਇਨ ਹੈ, ਕਾਲਜ ਦੀ ਬੈਂਡ ਟੀਮ ਹੈ ਤੇ ਹੋਰ ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਨੇ। ਜਿਨ੍ਹਾਂ ਦੀਆਂ ਤਿੰਨੋਂ ਸਾਲ ਮਿਲਾ ਕੇ ਫਸਟ, ਸੈਕੰਡ, ਥਰਡ ਆਏ ਨੇ, ਉਹ ਵੀ ਬੱਚੇ ਆਏ ਨੇ ਔਰ ਉਹ ਕੁਝ ਬੱਚਿਆਂ ਦੇ ਪੇਰੈਂਟਸ ਵੀ ਆਏ ਨੇ, ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾਣਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live. ਅਗਰ ਗੱਲ ਕਰੀਏ, ਗਵਰਨਮੈਂਟ ਪੋਲੀਟੈਕਨਿਕ ਕਾਲਜ ਦੇ ਵਿੱਚ ਅੱਜ ਇਨਾਮ ਵੰਡ ਸਮਾਰੋਹ ਰੱਖਿਆ ਗਿਆ। ਆਓ ਫਿਰ ਗੱਲ ਕਰਦੇ ਹਾਂ ਪੂਰੀ ਟੀਮ ਦੇ ਨਾਲ, ਸਟਾਫ ਦੇ ਨਾਲ। ਸਭ ਤੋਂ ਪ੍ਰਿੰਸੀਪਲ ਸਰ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ, ਅੱਜ ਦਾ ਦਿਨ ਕਿਸ ਤਰ੍ਹਾਂ ਯਾਦਗਾਰ ਦਿਨ ਬਣਿਆ ਤੁਹਾਡਾ, because ਇਨਾਮ ਵੰਡ ਸਮਾਰੋਹ ਇੱਕ ਵਿਦਿਆਰਥੀਆਂ ਨੂੰ ਅ, ਵਿਦਾ ਕਰਨ ਦਾ ਸਮਾਂ ਹੁੰਦਾ ਹੈਗਾ ਵਾ?
ਅੱਜ ਅਸੀਂ ਸੰਸਥਾ ਦਾ ਤੇਈਵਾਂ ਇਨਾਮ ਵੰਡ ਸਮਾਰੋਹ, ਸਾਲਾਨਾ ਮਾਨ ਇਨਾਮ ਵੰਡ ਸਮਾਰੋਹ ਅਤੇ ਫਾਈਨਲ ਈਅਰ ਦੇ ਵਿਦਿਆਰਥੀਆਂ ਨੂੰ ਵਿਦਾਇਗੀ ਪਾਰਟੀ ਦੇਣ ਦਾ ਫੰਕਸ਼ਨ ਰੱਖਿਆ ਗਿਆ। ਇਸ ਫੰਕਸ਼ਨ ਦੇ ਵਿੱਚ ਸਾਡੇ ਅ, ਤਕਨੀਕੀ ਸਿੱਖਿਆ ਦੇ ਐਡੀਸ਼ਨਲ ਡਾਇਰੈਕਟਰ ਸਰਦਾਰ ਮੋਹਨਵੀਰ ਸਿੰਘ ਜੀ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰ ਰਹੇ ਹੈਗੇ। ਮੈਂ ਤੇ ਮੇਰਾ ਸਟਾਫ ਬਹੁਤ ਹੀ ਜੋਸ਼ ਨਾਲ, ਵਿਦਿਆਰਥੀ ਵੀ ਬੜੇ ਜੋਸ਼ 'ਚ ਹੈਗੇ, ਬੜੇ ਖੁਸ਼ੀ ਮਹਿਸੂਸ ਕਰ ਰਹੇ ਹੈਗੇ ਤੇ ਬੱਚੇ ਬੱਚਿਆਂ ਨੇ ਬਹੁਤ ਵਧੀਆ ਡਿਫਰੈਂਟ ਡਿਫਰੈਂਟ ਆਈਟਮਸ ਤਿਆਰ ਕਰੀਆਂ ਗਈਆਂ। ਸਟਾਫ ਨੇ ਉਹਨਾਂ ਬੱਚਿਆਂ ਨੂੰ ਕਾਫੀ ਸਹਿਯੋਗ ਦਿੱਤਾ ਹੈਗਾ ਹੈ। ਵੱਖ-ਵੱਖ ਆਈਟਮਸ ਦੇ ਵਿੱਚ ਬੱਚੇ ਪਾਰਟਿਸਿਪੇਟ ਕਰ ਰਹੇ ਹੈਗੇ ਅੱਜ ਦੇ
ਕੀ ਐਕਟੀਵਿਟੀਜ਼ ਰਹੀਆਂ ਇਹਦੇ ਪ੍ਰੋਗਰਾਮ ਦੀ?
ਅੱਜ ਦੇ ਵਿੱਚ ਬੱਚਿਆਂ ਦਾ ਇੱਕ ਤਾਂ ਮਿਸ ਅਸੀਂ ਜੀਪੀ ਸੀ ਚੁਣਾਂਗੇ। ਬੱਚਿਆਂ ਨੇ ਭੰਗੜਾ ਗਿ- ਅ, ਤਿਆਰ ਕਰਿਆ, ਗਿੱਧਾ ਤਿਆਰ ਕਰਿਆ, ਸਕਿਟ ਤਿਆਰ ਕਰੀ ਹੈ, ਕੋਰੀਓਗ੍ਰਾਫੀ ਤਿਆਰ ਕਰੀ ਹੈ। ਬੱਚਿਆਂ ਨੇ ਬ- ਕਾਫੀ ਆਈਟਮਾਂ ਤਿਆਰ ਕੀਤੀਆਂ ਗਈਆਂ ਅੱਜ ਦੇ ਫੰਕਸ਼ਨ ਲਈ ਔਰ ਬੱਚੇ ਕਾਫੀ ਉਤਸ਼ਾਹਿਤ ਹੈਗੇ ਆ।
ਅ, ਬੱਚਿਆਂ ਦੇ ਵਿੱਚ ਬਹੁਤ ਜੋਸ਼ ਦੇਖਣ 'ਚ ਆ ਰਿਹਾ ਹੈ। ਬੱਚੇ ਬਹੁਤ ਪਾਰਟਿਸਪੇਟ ਉਤਸ਼ਾਹ ਨਾਲ ਕਰ ਰਹੇ ਨੇ ਔਰ ਮੁੱਖ ਮਹਿਮਾਨ ਵੀ ਸਾਡੇ ਥੋੜ੍ਹੀ ਦੇਰ 'ਚ ਆ ਰਹੇ ਨੇ। ਅਸੀਂ ਬੱਚਿਆਂ ਨੂੰ ਸ਼ੁਭ ਇੱਛਾਵਾਂ ਦਿਆਂਗੇ ਤੇ ਉਹਨਾਂ ਦਾ ਆਉਣ ਵਾਲਾ ਫਿਊਚਰ ਜਿਹੜਾ ਹੈ, ਉਹਨਾਂ ਨੂੰ ਬੈਸਟ ਆਫ ਲੱਕ ਕਹਾਂਗੇ। ਸਾਡੇ ਸੰਸਥਾ ਦੇ ਪੁਰਾਣੇ ਜੋ ਰਿਟਾਇਰਡ ਪਰਸਨਸ ਨੇ, ਉਹਨਾਂ ਨੇ ਵੀ ਇੱਥੇ ਸ਼ਿਰਕਤ ਕੀਤੀ ਹੈ ਤੇ ਸਾਨੂੰ ਮਾਣ ਦਿੱਤਾ ਹੈ। Thank you.
Sir, ਕੀ ਕਹਿਣਾ ਚਾਹੋਗੇ?
ਅੱਜ ਦਾ ਇਹ ਜਿਹੜਾ ਇਨਾਮ ਵੰਡ ਸਮ- ਸਾਲਾਨਾ ਸਮਾਰੋਹ ਹੈ, ਇਹ ਸਾਨੂੰ ਸਾਲ ਭਰ ਉਡੀਕ ਰਹਿੰਦੀ ਹੈ ਇਹਦੀ। ਸਾਲ ਭਰ ਦੀਆਂ ਗਤੀਵਿਧੀਆਂ ਦਾ ਲੇਖਾ ਜੋਖਾ ਵੀ ਕੀਤਾ ਜਾਂਦਾ। ਉੱਥੇ ਸਾਰੇ ਬੱਚਿਆਂ 'ਚ, ਸਟਾਫ 'ਚ ਬਹੁਤ ਜੋਸ਼ੋ ਖਰੋਸ਼, ਖੁਸ਼ੀਆਂ ਹੁੰਦੀਆਂ ਨੇ। ਤਾਂ ਪ੍ਰਿੰਸੀਪਲ ਸਾਹਿਬ ਨੇ ਬੜਾ ਉੱਦਮ ਕੀਤਾ, ਸਾਰੀ ਟੀਮ ਨੇ ਰਲ ਮਿਲ ਕੇ। ਸੋ ਅੱਜ ਦਾ ਇਹ ਪ੍ਰੋਗਰਾਮ ਸਾਨੂੰ ਲੱਗਦਾ ਵੀ ਸਾਰੇ ਪ੍ਰੋਗਰਾਮਾਂ ਨਾਲੋਂ, ਇਸ ਸਾਲ ਦੇ ਪ੍ਰੋਗਰਾਮ ਨਾਲੋਂ ਹੋਰ ਵੀ ਵਧੀਆ ਹੋਏਗਾ ਔਰ ਸਾਰਿਆਂ ਨੇ ਬਹੁਤ ਬਹੁਤ ਖੁਸ਼ੀਆਂ ਨਾਲ ਇਹ ਉੱਪਰ ਐਕਟੀਵਿਟੀਜ਼, ਜਿੱਥੇ ਕਲਚਰਲ ਐਕਟੀਵਿਟੀਜ਼ ਚੱਲ ਰਹੀਆਂ ਨੇ, ਉੱਥੇ ਅਸੀਂ ਜਿਹੜੇ ਬੱਚੇ ਸਾਡੇ ਕੋਈ ਅਕਾਦਮਿਕ ਐਕਟੀਵਿਟੀਜ਼ ਦੇ ਵਿੱਚ ਅੱਵਲ ਆਏ ਨੇ, ਉਹਨਾਂ ਨੂੰ ਇਨਾਮ ਵੀ ਦਿੱਤੇ ਜਾਣੇ ਆ।
ਐਕਟੀਵਿਟੀ ਚੱਲ ਰਹੀ, ਤੁਸੀਂ ਦੇਖ ਰਹੇ
ਇਸ ਤੋਂ ਇਲਾਵਾ ਹੋਰ ਵੀ ਅ, ਜਿਹੜੇ ਜਿਹੜੇ ਬੱਚੇ ਫੈਸ਼ਨ ਸ਼ੋਅ ਵੀ ਚੱਲ ਰਹੇ ਆ, ਗਿੱਧਾ, ਭੰਗੜਾ, ਜੋ ਵੀ ਬੱਚਿਆਂ ਨੇ ਤਿਆਰ ਕੀਤੇ ਨੇ ਐਕਟੀਵਿਟੀ, ਕਿਉਂਕਿ ਜ਼ਿਆਦਾਤਰ ਬੱਚਿਆਂ ਦੀਆਂ ਐਕਟੀਵਿਟੀਜ਼ ਹੁੰਦੀਆਂ ਨੇ, ਇਸ ਕਰਕੇ ਬੱਚਿਆਂ ਨੂੰ ਸਮਰਪਿਤ ਹੁੰਦਾ। ਅਤੇ ਸਾਡੇ ਸਾਬਕਾ ਜਿੰਨੇ ਐਕਸ ਸਰਵਿਸ ਪ੍ਰਿੰਸੀਪਲ ਸਾਹਿਬ ਨੇ ਨਵਾਂ ਉੱਦਮ ਇਸ ਵਾਰੀ ਇਹ ਕੀਤਾ ਵੀ ਸਾਰੇ ਪੁਰਾਣੇ ਰਿਟਾਇਰ ਹੋਏ ਸਾਰਿਆਂ ਨੂੰ ਬੁਲਾਇਆ ਕਿ ਅਸੀਂ ਇੱਕ ਵਧੀਆ ਪ੍ਰੋਗਰਾਮ ਦੇ ਸਕੀਏ। ਬਹੁਤ ਵਧੀਆ ਇਹ ਉੱਦਮ ਕੀਤਾ ਜੀ।
ਹਾਂਜੀ ਸਰ, ਸਾਡਾ ਕਾਲਜ ਕੋਐਡ ਹੋਣ ਤੋਂ ਬਾਅਦ ਇਹ ਪਹਿਲਾ ਇੱਕ ਐਨੂਅਲ ਫੰਕਸ਼ਨ ਆ, ਜਿਹਦੇ 'ਚ ਬੱਚੇ ਅਤੇ ਸਟਾਫ ਪੂਰੀ ਸ਼ਰਧਾ ਨਾਲ ਅਤੇ ਬੜੇ ਜੋਸ਼ ਨਾਲ ਲੱਗੇ ਹੋਏ ਆ। ਅਤੇ ਇਸ ਵਿੱਚ ਮੇਨਲੀ ਜਿਹੜਾ ਹੈਗਾ ਸਾਡਾ ਐਨੂਅਲ ਡਿਸਟਰੀਬਿਊਸ਼ਨ ਹੈ, ਪ੍ਰਾਈਜ਼ ਡਿਸਟਰੀਬਿਊਸ਼ਨ ਆ ਅਤੇ ਨਾਲ ਹੀ ਬੱਚਿਆਂ ਦੀ ਫੇਅਰਵੈੱਲ ਹੈਗੀ ਆ। ਅਤੇ ਅਸੀਂ ਬੱਚਿਆਂ ਨੂੰ ਅੱਗੇ ਜਿਹੜੇ ਬੱਚੇ ਪਾਸ ਆਊਟ ਹੋ ਕੇ ਜਾ ਰਹੇ ਹੈਗੇ, ਜਿਹਨਾਂ ਦੀ ਫੇਅਰਵੈੱਲ ਹੈਗੀ ਆ, ਉਹਨਾਂ ਨੂੰ ਅਗਲੇ ਚੰਗੇ ਭਵਿੱਖ ਲਈ ਆਪਾਂ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ।
ਸਾਡੇ ਜਿਹੜੇ ਕਾਲਜ ਦੇ ਵਿੱਚ ਇੱਕ ਸਟੂਡੈਂਟ ਰੈਕਰੀਏਸ਼ਨ ਕਮੇਟੀ ਬਣੀ ਹੋਈ ਹੈ, ਉਹਨਾਂ ਦੀਆਂ ਜਿਹੜੀਆਂ ਸਾਲ ਭਰ ਐਕਟੀਵਿਟੀਜ਼ ਚੱਲਦੀਆਂ ਨੇ, ਉਹਨਾਂ ਨੂੰ ਵੀ ਅਸੀਂ ਸਾਰੇ ਬੱਚਿਆਂ ਦਾ ਜਿੰਨਾ ਵੀ ਪੂਰੇ ਸਾਲ ਦੇ ਇਨਾਮ ਹੁੰਦੇ ਨੇ, ਉਹ ਇਸ ਵਾਲੇ ਫੰਕਸ਼ਨ 'ਚ ਅਸੀਂ ਦਿੰਦੇ ਹਾਂ, ਐਨੂਅਲ ਪ੍ਰਾਈਜ਼ ਡਿਸਟਰੀਬਿਊਸ਼ਨ ਫੰਕਸ਼ਨ 'ਚ, ਜਿਹਦੇ ਵਿੱਚ ਸ਼ਬਦ ਗਾਇਨ ਹੈ, ਕਾਲਜ ਦੀ ਬੈਂਡ ਟੀਮ ਹੈ ਅਤੇ ਹੋਰ ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਨੇ ਔਰ ਅਕੈਡਮਿਕ ਅਵਾਰਡਸ ਜਿਹੜੇ ਬੱਚੇ ਕਲਾਸ ਵਿੱਚ ਫਸਟ ਆਏ ਨੇ। ਇਸ ਤੋਂ ਇਲਾਵਾ ਜਿਹੜੇ ਪਿਛਲੇ ਸਾਲ ਦੇ ਪਾਸ ਆਊਟ ਬੱਚੇ ਨੇ, ਜਿਨ੍ਹਾਂ ਦੀਆਂ ਤਿੰਨੋਂ ਸਾਲ ਮਿਲਾ ਕੇ ਫਸਟ, ਸੈਕਿੰਡ, ਥਰਡ ਆਏ ਨੇ, ਉਹ ਵੀ ਬੱਚੇ ਆਏ ਨੇ ਔਰ ਉਹ ਕੁਛ ਬੱਚਿਆਂ ਦੇ ਪੇਰੈਂਟਸ ਵੀ ਆਏ ਨੇ, ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾਣਾ। ਔਰ ਇਸ ਸਾਲ ਖਾਸ ਤੌਰ 'ਤੇ ਬਹੁਤ ਜ਼ਿਆਦਾ ਉਤਸ਼ਾਹ ਹੈ, ਕਿਉਂਕਿ ਪਿਛਲੇ ਕਾਫੀ ਸਮੇਂ ਕੋਵਿਡ ਐਕਟੀਵਿਟੀਜ਼ ਜਾਂ ਹੋਰ ਰਿਸਟ੍ਰਿਕਸ਼ਨਸ ਕਰਕੇ ਕੁਛ ਇਹ ਘੱਟ ਸਕੇਲ 'ਤੇ ਹੁੰਦਾ ਸੀ ਔਰ ਇਸ ਵਾਰੀ ਕਾਫੀ ਵੱਡੇ ਸਕੇਲ 'ਤੇ ਪ੍ਰੋਗਰਾਮ ਕਰਾਇਆ ਜਾ ਰਿਹਾ।
ਕਿੰਨੇ ਬੱਚੇ ਨੇ ਤਕਰੀਬਨ ਕਾਲਜ ਵਿੱਚ ਪੂਰੇ?
ਸਰ, ਸੱਤ ਸੌ ਦੇ ਕਰੀਬ ਇਨਟੇਕ ਹੈਗੀ ਹੈ, ਬੱਚੇ ਸੱਤ ਸੌ ਦੀ ਸਟਰੈਂਥ ਹੈਗੀ ਹੈ ਔਰ ਹਾਲ ਪੂਰਾ ਫੁੱਲ ਹੈ, ਸਾਰੇ ਬੱਚੇ ਪੂਰੇ ਅਟੈਂਡੈਂਸ ਦੇ ਨਾਲ ਪ੍ਰੈਜ਼ੈਂਟ ਹੈਗੇ ਆ।
ਸਾਡਾ ਇਹ ਸਾਡੀ ਇਹ ਸੰਸਥਾ ਕੋਵਿਡ ਹੋਣ ਤੋਂ ਬਾਅਦ ਇਹ ਪਹਿਲਾ ਇਨਾਮ ਵੰਡ ਸਮਾਰੋਹ ਹੋ ਰਿਹਾ, ਜਿਹਦੇ ਵਿੱਚ ਪੁਰਾਣੇ ਸਟਾਫ ਮੈਂਬਰਸ, ਪੁਰਾਣੇ ਸਟੂਡੈਂਟਸ ਤੇ ਨਵੇਂ ਸਟੂਡੈਂਟ ਸਾਰਿਆਂ ਨੇ ਸ਼ਿਰਕਤ ਕੀਤੀ ਹੈ। ਹਾਲ ਤੁਸੀਂ ਦੇਖਿਆ ਹੀ ਹੋਇਆ ਭਰਿਆ ਹੋਇਆ। ਈਵਨ ਇੱਥੋਂ ਤੱਕ ਕਿ ਇਲੈਕਸ਼ਨ ਡਿਊਟੀਆਂ ਚੱਲਣ ਦੇ ਬਾਵਜੂਦ ਵੀ ਕੁਝ ਸਟਾਫ ਮੈਂਬਰ ਇਲੈਕਸ਼ਨ ਡਿਊਟੀਆਂ ਤੋਂ ਵੀ ਆਪਣਾ ਸਮਾਂ ਕੱਢ ਕੇ ਇੱਥੇ ਆਏ ਨੇ। ਬਹੁਤ ਹੀ ਉਤਸ਼ਾਹ ਹੈ ਵਿਦਿਆਰਥੀਆਂ ਵਿੱਚ ਵੀ ਤੇ ਸਟਾਫ ਵਿੱਚ ਵੀ।
ਕੋਈ ਜਿਹੜਾ ਸਾਡਾ ਕਾਲਜ ਹੈਗਾ ਸਤਿਗੁਰੂ ਰਾਮ ਸਿੰਘ ਗੌਰਮੈਂਟ ਪੋਲੀਟੈਕਨਿਕ, ਇੱਥੇ ਸਾਡੇ ਪ੍ਰਿੰਸੀਪਲ ਸਾਹਿਬ ਨੇ ਹੁਣ ਐਨੂਅਲ ਪ੍ਰਾਈਜ਼ ਡਿਸਟਰੀਬਿਊਸ਼ਨ ਫੰਕਸ਼ਨ ਰੱਖਿਆ ਅੱਜ। ਇੱਕ ਤਾਂ ਇਹਦੇ ਨਾਲ ਬੱਚਿਆਂ ਨੂੰ ਕਾਫੀ ਉਤਸ਼ਾਹ ਮਿਲਦਾ, ਜੋ ਜੋ ਉਹਨਾਂ ਦੀਆਂ ਅਚੀਵਮੈਂਟਸ ਨੇ ਉਹਨਾਂ ਦੇ ਜਦੋਂ ਅਸੀਂ ਉਹਨਾਂ ਨੂੰ ਅਵਾਰਡ ਦਿੰਦੇ ਹਾਂ ਕੋਈ ਨਾ ਕੋਈ, ਤਾਂ ਉਹ ਬੱਚਿਆਂ ਨੂੰ ਬਾਕੀਆਂ ਨੂੰ ਵੀ ਅਗਲੇ ਸਾਲ ਹੋਰ ਚੰਗਾ ਕਰਨ ਦੀ ਮੋਟੀਵੇਸ਼ਨ ਮਿਲਦੀ ਹੈ। ਦੂਸਰੀ ਗੱਲ ਇਹ ਹੈ ਵੀ ਸਾਡਾ ਜਿਹੜਾ ਪੋਲੀਟੈਕਨਿਕ ਹੈ, ਇਹ ਜਿਵੇਂ ਤੁਹਾਨੂੰ ਪਤਾ ਹੈ ਵੀ ਪਹਿਲਾਂ ਇਹ ਗਰਲਜ਼ ਵਾਸਤੇ ਸੀਗਾ, ਬਟ ਹੁਣ ਆਉਣ ਵਾਲੇ ਸਮੇਂ 'ਚ ਜਿਵੇਂ ਜੋਬਸ ਦੀ ਓਪਰਚੁਨਿਟੀਜ਼ ਬਰਾਬਰ ਮਿਲ ਰਹੀਆਂ ਨੇ ਬੱਚਿਆਂ ਨੂੰ, ਲੜਕੇ ਲੜਕੀਆਂ ਨੂੰ, ਅਤੇ ਜਿੱਥੇ ਜੇ ਇੱਕ ਇਕੱਲਿਆਂ ਕੁੜੀਆਂ ਦੇ ਕਾਲਜ 'ਚੋਂ ਬੱਚੇ ਜਿਹੜੇ ਪੜ੍ਹ ਕੇ ਜਾਂਦੇ ਆ, ਉਹਨਾਂ ਨੇ ਜਦੋਂ ਇੰਡਸਟਰੀ 'ਚ ਜਾ ਕੇ ਕੰਮ ਕਰਨਾ ਹੁੰਦਾ ਤਾਂ ਉਹ ਉੱਥੇ ਉਹਨਾਂ ਕੰਫਰਟ ਨਹੀਂ ਮਹਿਸੂਸ ਕਰਦੇ, ਅਤੇ ਜਦੋਂ ਇੱਕ ਕੋਐਡ ਕਾਲਜ 'ਚੋਂ ਜਿਹੜੇ ਬੱਚੇ ਪੜ੍ਹ ਕੇ ਜਾਂਦੇ ਆ, ਉਹਨਾਂ ਦਾ ਕੰਫਰਟ ਲੈਵਲ ਜਿਹੜਾ ਇੰਡਸਟਰੀ 'ਚ ਜਾ ਕੇ ਕਾਫੀ ਬੈਟਰ ਹੋ ਜਾਂਦਾ। ਸੋ ਉਸ ਚੀਜ਼ ਨੂੰ ਧਿਆਨ ਰੱਖਦੇ ਹੋਏ ਅਸੀਂ ਇਹਨੂੰ ਕੋਐਡ ਕੀਤਾ ਲਾਸਟ ਈਅਰ ਤੋਂ, ਬੜਾ ਅੱਛਾ ਰਿਸਪੋਂਸ ਮਿਲਿਆ। ਸੈਕੰਡਲੀ, ਨਵੇਂ ਕੋਰਸਿਸ ਵੀ ਅਸੀਂ ਇੰਟਰੋਡਿਊਸ ਕਰਨ ਜਾ ਰਹੇ ਹਾਂ, ਲੁਧਿਆਣੇ ਦਾ ਜਿਵੇਂ ਤੁਹਾਨੂੰ ਪਤਾ ਹੈ ਕਿ ਇੰਡਸਟਰੀਅਲ ਸਿਟੀ ਹੈ, ਇੱਥੇ ਡਿਮਾਂਡ ਵੀ ਬੜੀ ਹੈ ਟੈਕਨੀਕਲ ਕੋਰਸਿਸ ਦੀ ਅਤੇ ਬੱਚਿਆਂ ਦੀ ਵੀ। ਸੋ ਹੋਪਫੁਲੀ ਅਸੀਂ ਜਿਹੜੀ ਇੰਡਸਟਰੀ ਦੀ ਡਿਮਾਂਡ ਆ, ਉਹਨੂੰ ਮੀਟ ਕਰ ਪਾਵਾਂਗੇ ਐਂਡ ਬੱਚਿਆਂ ਨੂੰ ਜਿਵੇਂ ਪਹਿਲਾਂ ਰੁਝਾਨ, ਜਿਵੇਂ ਪ੍ਰਿੰਸੀਪਲ ਸਾਹਿਬ ਨੇ ਵੀ ਦੱਸਿਆ ਵੀ ਬਾਹਰ ਜਾਣ ਦਾ ਕਾਫੀ ਜ਼ਿਆਦਾ ਸੀ, ਹੁਣ ਹੌਲੀ ਹੌਲੀ ਲਾਈਨ 'ਤੇ ਆ ਰਹੀ ਹੈ ਗੱਲ। ਤਾਂ ਉਹਦੇ ਲਈ ਅਸੀਂ ਆਪਣਾ ਇੱਥੇ ਇਨਫਰਾਸਟਰਕਚਰ ਨੂੰ ਜਿੰਨਾ ਸਟਰੋਂਗ ਕਰਾਂਗੇ, ਉਹਨਾਂ ਬੱਚਿਆਂ ਨੂੰ ਜਿਹੜੀ ਮੋਟੀਵੇਸ਼ਨ ਮਿਲੇਗੀ ਇੱਥੇ ਪੜ੍ਹਨ ਦੀ। ਸੋ ਉਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਡਿਪਾਰਟਮੈਂਟ ਜਿਹੜਾ ਇਹ ਕੰਮ ਕਰ ਰਿਹਾ।
ਸੋ ਦੋਸਤੋ ਜੀ, ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਬੁਆ ਨੇ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।